Pakistan ਨੇ ਅਫਗਾਨਿਸਤਾਨ ਦੇ ਵਿੱਚ ਹਮਲਾ ਕਰ ਦਿੱਤਾ ਹੈ। ਇਹ ਹਵਾਈ ਹਮਲਾ ਕੀਤਾ ਗਿਆ ਹੈ, ਜਿਸ ਵਿੱਚ ਨੌਂ ਬੱਚਿਆਂ ਸਮੇਤ ਦਸ ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਬੇਹੱਦ ਮੰਦਭਾਗੀ ਖਬਰ ਹੈ। Pakistan ਅਤੇ ਅਫਗਾਨਿਸਤਾਨ ਦੇ ਵਿਚਕਾਰ ਲਗਾਤਾਰ ਤਣਾਅ ਵੱਧ ਰਿਹਾ ਹੈ। ਇਸੇ ਕਰਕੇ ਅਫਗਾਨਿਸਤਾਨ ਦੇ ਉੱਤੇ Pakistan ਵੱਲੋਂ ਕਥਿਤ ਤੌਰ ਤੇ ਹਮਲਾ ਕੀਤਾ ਗਿਆ। ਅਫਗਾਨਿਸਤਾਨ ਨੇ Pakistan ਤੇ ਦੋਸ਼ ਲਗਾਇਆ ਹੈ ਕਿ ਇੱਕ ਬੰਬ ਸੁੱਟਿਆ ਗਿਆ ਹੈ, ਜਿਸ ਵਿੱਚ ਲਗਭਗ ਦਸ ਨਾਗਰਿਕ ਮਾਰੇ ਗਏ ਨੇ। ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੇ ਮੰਗਲਵਾਰ ਨੂੰ Pakistan ਉੱਤੇ ਤਿੰਨ ਪੂਰਬੀ ਸੂਬਿਆਂ ਵਿੱਚ ਦੇਰ ਰਾਤ ਹਵਾਈ ਹਮਲੇ ਕਰਨ ਦਾ ਦੋਸ਼ ਲਗਾਇਆ, ਜਿਸ ਵਿੱਚ ਨੌਂ ਬੱਚਿਆਂ ਸਮੇਤ ਦਸ ਨਾਗਰਿਕ ਮਾਰੇ ਗਏ ਨੇ। ਇਹ ਹਮਲੇ ਦੋਵਾਂ ਗੁਆਂਢੀ ਦੇਸ਼ਾਂ ਵਿਚਕਾਰ ਵਧਦੇ ਤਣਾਅ ਦਾ ਸੰਕੇਤ ਨੇ। ਅਫਗਾਨ ਸਰਕਾਰ ਦੇ ਮੁੱਖ ਬੁਲਾਰੇ ਨੇ ਐਕਸ ਤੇ ਕਿਹਾ ਕਿ Pakistan ਨੇ ਖੋਸਤ ਸੂਬੇ ਵਿੱਚ ਇੱਕ ਨਾਗਰਿਕ ਘਰ ਤੇ ਬੰਬ ਸੁੱਟਿਆ, ਜਿਸ ਵਿੱਚ ਨੌਂ ਬੱਚੇ ਅਤੇ ਇੱਕ ਔਰਤ ਵੀ ਜਾਨ ਗਵਾ ਗਈ ਹੈ। ਉਹਨਾਂ ਕਿਹਾ ਕਿ ਹਮਲੇ ਕੁਨਾਰ ਅਤੇ ਪਕਤਿਕਾ ਸੂਬਿਆਂ ਵਿੱਚ ਵੀ ਹੋਏ, ਜਿਸ ਵਿੱਚ ਚਾਰ ਹੋਰ ਜ਼ਖਮੀ ਹੋ ਗਏ ਨੇ। Pakistan ਦੀ ਫੌਜ ਅਤੇ ਸਰਕਾਰ ਨੇ ਦੋਸ਼ਾਂ ਤੇ ਤੁਰੰਤ ਟਿੱਪਣੀ ਨਹੀਂ ਕੀਤੀ। ਇਹ ਨਵਾਂ ਵਿਕਾਸ ਉੱਤਰ ਪੱਛਮੀ ਪਾਕਿਸਤਾਨੀ ਸ਼ਹਿਰ ਪੇਸ਼ਾਵਰ ਵਿੱਚ ਇੱਕ ਦਿਨ ਪਹਿਲਾਂ ਹੋਏ ਇੱਕ ਘਾਤਕ ਹਮਲੇ ਤੋਂ ਬਾਅਦ ਆਇਆ ਹੈ। ਦੋ ਆਤਮਘਾਤੀ ਹਮਲਾਵਰਾਂ ਅਤੇ ਇੱਕ ਬੰਦੂਕਧਾਰੀ ਨੇ ਪੇਸ਼ਾਵਰ ਵਿੱਚ ਪੁਲਿਸ ਫੋਰਸ ਹੈੱਡਕੁਆਰਟਰ ਤੇ ਹਮਲਾ ਕੀਤਾ। ਸੋਮਵਾਰ ਸਵੇਰੇ ਹੋਏ ਇਸ ਹਮਲੇ ਵਿੱਚ ਤਿੰਨ ਅਧਿਕਾਰੀ ਮਾਰੇ ਗਏ ਅਤੇ ਹੋਰ ਜ਼ਖਮੀ ਹੋ ਗਏ। ਪੇਸ਼ਾਵਰ ਹਮਲੇ ਦੀ ਜ਼ਿੰਮੇਵਾਰੀ ਅਜੇ ਤੱਕ ਕਿਸੇ ਵੀ ਸਮੂਹ ਨੇ ਨਹੀਂ ਲਈ, ਪਰ ਸ਼ੱਕ ਪਾਕਿਸਤਾਨ ਤਾਲਿਬਾਨ ਜਾਂ ਫਿਰ ਤਹਿਰੀਕ ਤਾਲਿਬਾਨ Pakistan ਤੇ ਜਤਾ ਰਿਹਾ ਹੈ। ਸੋ ਤਹਿਰੀਕ ਤਾਲਿਬਾਨ Pakistan ਵਿੱਚ ਵੱਖਰਾ ਸਮੂਹ ਹੈ, ਪਰ ਇਸ ਦਾ ਅਫਗਾਨ ਤਾਲਿਬਾਨ ਨਾਲ ਨੇੜਲੇ ਸਬੰਧ ਦੱਸੇ ਜਾ ਰਹੇ ਨੇ ਅਤੇ ਇਸ ਦੇ ਬਹੁਤ ਸਾਰੇ ਨੇਤਾ ਅਫਗਾਨਿਸਤਾਨ ਵਿੱਚ ਲੁਕੇ ਹੋਏ ਦੱਸੇ ਜਾਂਦੇ ਨੇ। ਸੋ Pakistan ਨੂੰ ਉਹਨਾਂ ਤੇ ਸ਼ੱਕ ਹੈ। ਦੂਜੇ ਪਾਸੇ ਅਫਗਾਨਿਸਤਾਨ ਨੇ Pakistan ਤੇ ਹੀ ਦੋਸ਼ ਲਗਾਇਆ ਹੈ ਕਿ ਨੌਂ ਬੱਚਿਆਂ ਸਮੇਤ ਦਸ ਜਣਿਆਂ ਦੀ ਜੋ ਮੌਤ ਹੋਈ ਹੈ, ਇਹ Pakistan ਵੱਲੋਂ ਕੀਤੇ ਗਏ ਹਵਾਈ ਹਮਲਿਆਂ ਦਾ ਨਤੀਜਾ ਹੈ।